ੴ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਾਸ ਕਬੀਰ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਤੇ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਬੇ ਤੁਮ ਕਾਵੋ ਆਪ ਹਾਤੇ ਮਹ ਬਚਾਵੋ ਸੁਖੀ ਵਸੇ ਮੋਰ ਪਰਵਾਰਾ ਸੇਵਕ ਸਿਖ ਸਬੇ ਕਰਤਾਰਾ ਮੂ ਰੱਛਾ ਨਿਜ ਕਰਤੇ ਕਰੀਐ ਸਭੈ ਰਨ ਕੋ ਆਜ ਸੰਘਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮੇ ਛਾੜ ਕੋਈ ਅਵਰ ਨਾ ਧਿਆਉਂ ਜੋ ਵਰ ਚਾਉ ਸਤੁਮ ਤੇ ਪਾਉਂ ਸੇਵਕ ਸੇ ਕ ਹਮਾਰੇ ਤਾਰੀਐ ਚੁਣ ਚੁਣ ਸਤਰ ਹਮਾਰੇ ਮਾਰੀਐ ਆਪ ਹਾਥ ਦੇ ਮੁਝੇ ਉਬਰ ਗਏ ਮਰਨ ਕਾਲ ਕਾ ਤਰਾਸ ਨਿਵਰ ਗਏ ਹੁ ਜੋ ਸਦਾ ਹਮਾਰੇ ਪਛਾ ਸਿਰਿਯਸਤੁ ਜੋ ਕਰਿਓ ਰਖਾ ਰਾਖ ਲਿਓ ਮਰਾ ਕਰਨ ਹਾਰੇ ਸਾਹਿਬ ਸੰਤ ਤਹਾ ਪਿਆਰੇ दीन बंत दुष्टन के हंता पुरी चतर चतुर्दस कंता काल पाए ब्रह्म बपतरा काल पाए शिव अवतरा काल पाए कर विष्ण प्रकाशा सकल काल का किया तमासा जवन काल जोगी शिव कियो वेदराज ब्रह्म थी ओ जवन काल सब लोग सवारा नमस्कार है ताय हमारा जवन काल सब जगत बनायो दैत जक्ष उपजायो आद अंत एक अवतार सोई बिरो समझे ओ हमारा नमस्कारति सि को हमारी सकल प्रजाजि ने आप सवारी शिवकन को शिवगुण सक दियो सत्रण को पल मोह बद कियो कट कट के अंतर की जानत भले बुरे की पीर पहचानत चीटी ते कुंचर या सोला सब पर कृपा दृष्ट कर फूला संतान दुख पाए ते दुखी सोक पाए साधन के सुखी एक एक की पीर पहचानत कट कट के पट पट की जाना है ਜਦ ਉਹ ਤਕਰ ਕਰਾ ਕਰਤਾ ਰਾ ਪਰਜ ਤਰਤ ਤਬ ਦੇ ਅਪਾਰਾ ਜਬ ਆਕਰਕ ਕਰਤਾ ਹੋਂ ਕਮ ਹੋਂ ਤੁਮੈ ਮਿਲਤ ਦੇਹ ਧਾਰ ਸਭ ਹੋਂ ਜੇਤੇ ਬਦਨ ਸ੍ਰੇਸ਼ਟ ਸਭ ਧਾਰੇ ਆਪ ਆਪਣੀ ਬੋਜ ਉਚਾਰੇ ਤੁਮ ਸਭ ਹੀ ਤੇ ਰਹਿਤ ਨਰਾਲਮ ਜਾਣਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰੰਕਾਰ ਨਿਰਲੰਭ ਆਦ ਅਨਿਲ ਅਨਾਦ ਅਸੰਵ ਤਾਂ ਕਾ ਮੂੜ ਚਾਰ ਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਂ ਕੋ ਕਰੇ ਪਾਹਣ ਨ ਮਾਨਤ ਮਹਾ ਮੂੜ ਕਚ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚਨ ਤਨਹਿ ਭੇਵ ਆਪ ਆਪਣੀ ਬਧ ਹੈ ਜੇਤੇ ਵਰਨਤ ਪਿੰਨ ਪਿੰਨ ਤੁਹ ਤੇ ਤੇ ਤੁਮਰਾ ਲਖਾਣਾ ਜਾਏ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਅਨੂਪਸ ਰੂਪਾਰੰਕ ਪੌਰਾਵ ਕਹਿ ਪੂਪਾ अंटे जे जेर जेसे इतर के ने उत्पत खान बहु रच देने कहूं फूल राजा है बैठा कौसेप्ट पर हो शंकर केटा सगले श्रेष्ठ काय अचंबव आद जुगाद स्वरूप श्यामभव अबर अच्छा मेरी तुम करो सिख उबार सिख संगरो दुष्ट जते उठवत पाता सकल मलेश करो रन गाता जयस्तु जितव सरने परे तिने के दुष्ट दुखतावे मरे ਪੁਰਖ ਜਵਨ ਨ ਪਗ ਪਰ ਇਤਿਹਾਰੇ ਤਿਨਕੇ ਤੁਮ ਸੰਕਰ ਸਬਟਾਰੇ ਜੋ ਕਲ ਕੋ ਇਕ ਬਾਰ ਤੇ ਆਏ ਹਨ ਤਾਂ ਕਿ ਕਾਲਨ ਘਟਨੇ ਐਹ ਰੱਛਾ ਹੋਏ ਤਾਂ ਹੈ ਸਬ ਕਾਲਾ ਦੁਸ਼ਟ ਅਰੇ ਟਰੇ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਹ ਨਹਾਰੇ ਹੋ ਤਾਂ ਕਿ ਤਾਪ ਤਨ ਕਮਾਹ ਰਹੋ ਰਿੱਧ ਸੇਤ ਕਰਮ ਸਭ ਹੋਈ ਦੁਸ਼ਟ ਛਾਸ਼ ਵੈ ਸਕੇ ਨ ਕੋਈ ਇਕ ਬਾਰ ਜਿਨ ਤੁਮ ਸੰਭਾਰਾ ਕਾਲ ਫਾਸਤੇ ਤਾਂ ਹੈ ਉਬਾਰਾ ਜਨ ਨਰਾ ਨਾਮ ਤਿਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੇ ਲਿਓ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗ ਕੇਤ ਮੈਂ ਸਰਨ ਤੇ ਹਾਰੀ ਆਪ ਹਾਥ ਦੇ ਲਿਓ ਉਬਾਰੀ ਸਰਬ ਠੋਰ ਮੋਹੋ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ